ਤੁਸੀਂ ਉਸੇ ਵੀਡੀਓ ਦਾ ਹੀ ਜ਼ਿਕਰ ਕਰ ਰਹੇ ਹੋਵੋਗੇ ਜਿਹੜੀ ਨੇ ਨਾ ਮੈਨੂੰ ਲੱਗਦਾ ਕਿ ਲਗਭਗ ਸਾਰੇ ਪੰਜਾਬੀਆਂ ਦੇ ਮਨ ਭਰ ਤੇ। ਉਹ ਇੱਕ ਬੰਨ੍ਹ ਟੁੱਟਦਾ ਹੈ ਤੇ ਤਿੰਨ ਚਾਰ ਕਿਸਾਨ ਉੱਥੇ ਜਿਹੜੇ ਸੀਗੇ, ਉਹ ਕਿਸ ਤਰ੍ਹਾਂ ਵਿਰਲਾਪ ਕਰਦੇ ਨੇ, ਉਹ ਰੱਬ ਨੂੰ ਇੱਕ ਤਰ੍ਹਾਂ ਨਾਲ ਤਾਅਨਾ ਦਿੰਦੇ ਆ। ਉਹ ਸੱਚੀ, ਉਹ ਜਿੰਨੇ ਕੁ ਵਾਰੀ ਮੈਂ ਵੀਡੀਓ ਵੇਖੀ ਨਾ, ਮੇਰਾ ਮਨ ਭਰ ਗਿਆ ਤੇ ਮੈਂ ਸੋਚ ਰਿਹਾ ਸੀ ਕਿ ਉਹ ਗੱਲ ਦਿਲ 'ਚ ਹੈ ਪਰ ਮੇਰੇ ਤੋਂ ਕਹਿ ਨਹੀਂ ਹੋਣੀ, ਮੇਰੇ ਤੋਂ ਕਰ ਨਹੀਂ ਹੋਣੀ। ਉਸ ਤਰ੍ਹਾਂ ਦਾ ਮਾਹੌਲ ਤੇ ਲਗਭਗ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਹੁਣ ਬਣਿਆ ਹੋਇਆ ਹੈ। ਸਕੂਲ ਬੰਦ ਨੇ, ਹੈਲਪਲਾਈਨ ਨੰਬਰ ਜਾਰੀ ਕਰਤੇ ਨੇ ਸਰਕਾਰ ਨੇ, ਸਰਕਾਰ ਆਪ ਵੀ ਬਾਹਰ ਫਿਰਦੀ ਹੈ, ਇਹ ਵੀ ਗੱਲ ਜ਼ਿਕਰਯੋਗ ਹੈ ਵਿੱਚ ਐਸੇ ਹਾਲਾਤ ਦੇ ਵਿੱਚ, ਐਸੇ ਮਾਹੌਲ ਦੇ ਵਿੱਚ। ਪਰ ਥੋੜ੍ਹੀ ਜਿਹੀ ਜਾਣਕਾਰੀ ਸਾਨੂੰ ਖੁੱਲ੍ਹ ਕੇ ਦੱਸਿਓ, ਕੀ ਮਾਹੌਲ ਹੈ, ਕੀ ਹੋ ਰਿਹਾ ਇਸ ਟਾਈਮ?
ਦੇਖੋ, ਇਸ ਵੇਲੇ ਜਿਹੜੀ ਹਾਲਤ ਹੈ, ਇਹਦੀ ਪੇਸ਼ੀਨਗੋਈ 17 ਅਗਸਤ ਨੂੰ ਅਸੀਂ ਆਪਣੀ ਇੱਕ ਪੋਸਟ ਦੇ ਜ਼ਰੀਏ ਕੀਤੀ ਸੀ।
ਜੀ।
ਤੇ ਉਸ ਤੋਂ ਬਾਅਦ ਲਗਾਤਾਰ ਮੈਂ ਪ੍ਰੋਗਰਾਮਾਂ 'ਚ ਵੀ ਗੱਲ ਕੀਤੀ ਕਿ ਸਥਿਤੀ ਬਹੁਤ ਭਿਆਨਕ ਹੋ ਸਕਦੀ ਆ। ਤੇ ਉਹ ਤੁਹਾਨੂੰ ਵੀ ਯਾਦ ਹੋਣਾ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਯਾਨੀ ਅਗਸਤ ਦਾ ਜਿਹੜਾ ਪਖਵਾੜਾ, ਉਹਦਾ ਆਖਰੀ ਹਿੱਸਾ ਜਿਹੜਾ, ਉਹ ਬਹੁਤ ਭਿਆਨਕ ਮੌਨਸੂਨ ਲੈ ਕੇ ਆ ਸਕਦਾ ਹੈ। ਤੁਹਾਡੇ ਸਾਹਮਣੇ ਝੜੀ ਲੱਗ ਗਈ। ਪਿੱਛੇ ਅੱਜ ਰਾਤ ਤੱਕ ਵੀ ਮੀਂਹ ਪੈਣ ਦੀ ਸੰਭਾਵਨਾ ਹੈ ਪਹਾੜਾਂ ਤੇ। ਪਾਣੀ ਹੋਰ ਥੱਲੇ ਡਿੱਗੇਗਾ।
ਹੋਰ ਅਜੇ।
ਪਾਣੀ ਪਹਿਲਾਂ ਹੀ ਚੜ੍ਹਿਆ ਪਿਆ ਸੀ ਕੁਝ ਜ਼ਿਲ੍ਹਿਆਂ 'ਚ। ਅੱਜ ਤੇ ਹੁਣ ਤੁਸੀਂ ਵੇਖੋ ਨੇ ਕਿ ਸਕੂਲਾਂ 'ਚ ਐਮਰਜੈਂਸੀ ਛੁੱਟੀ ਕਾਲ ਕੀਤੀ ਆ। ਜੇ ਕੁਝ ਜ਼ਿਲ੍ਹਿਆਂ ਦੀ ਗੱਲ ਕਰੀਏ, ਚਾਹੇ ਕਪੂਰਥਲਾ ਹੈ, ਚਾਹੇ ਅੰਮ੍ਰਿਤਸਰ ਆ, ਮਤਲਬ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ, ਪਠਾਨਕੋਟ ਸਾਈਡ, ਹਾਂਜੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਐਮਰਜੈਂਸੀ ਛੁੱਟੀ ਜਿਹੜੀ ਹੈ ਉਹ ਸਕੂਲਾਂ 'ਚ ਕਾਲ ਕੀਤੀ ਗਈ।
ਜਲੰਧਰ, ਗੁਰਦਾਸਪੁਰ, ਪਠਾਨਕੋਟ ਜਿਹੜੇ ਉੱਧਰ। ਜੀ।
ਹੁਣ ਇਹਦਾ ਮਤਲਬ ਇਹ ਆ ਕਿ ਅੱਗੇ ਜਿਹੜੀ ਇਹ ਤਰਾਸਦੀ ਆ, ਉਹ ਹੋਰ ਵੀ ਭਿਆਨਕ ਹੋ ਸਕਦੀ ਆ। ਦੇਖੋ, ਹੁਣ ਉਹ ਵੇਲਾ ਲੰਘ ਗਿਆ ਹੈ ਜਦੋਂ ਅਸੀਂ ਦੋਸ਼ ਦੇਣੇ ਆ। ਦੋਸ਼ ਅਗਾਂਹ ਦਿੱਤੇ ਜਾਣਗੇ ਜਿੱਥੇ ਜਿੱਥੇ ਫੇਲੀਅਰ ਨਜ਼ਰ ਆਏਗੀ। ਪਰ ਅਸੀਂ ਆਪਣੀ ਸਰਕਾਰ ਨੂੰ ਲਾਹਤ ਕੀਤੀ ਸੀ ਕਿ ਬਾਈ ਸਾਂਭ ਸਕਦੇ ਹੋ ਤਾਂ ਸਾਂਭ ਲਓ। ਉਲਟਾ ਡਾਕਟਰ ਬਲਬੀਰ ਹੋਰਾਂ ਨੇ ਆਖਿਆ ਕਿ ਸਾਡੇ ਪ੍ਰਬੰਧ ਪੁਖਤਾ ਨੇ।
ਜੀ।
ਫਿਰ ਫੋਟੋ ਰੁੱਤ ਸ਼ੁਰੂ ਹੋ ਗਈ, ਇਧਰੋਂ ਫੋਟੋ, ਉਧਰੋਂ ਫੋਟੋ। ਆ ਹੁਣ ਤੁਸੀਂ ਦੇਖ ਲਓ ਕਿ ਜਦੋਂ ਫੋਟੋ ਦੀ ਰੁੱਤ ਤੋਂ ਬਾਅਦ ਫਲੱਡ ਗੇਟ ਖੁੱਲ੍ਹੇ ਆ ਤੇ ਹਾਲਾਤ ਕਿਸ ਤਰ੍ਹਾਂ ਦੇ ਆ। ਸਰ, ਇਸ ਵੇਲੇ ਅੱਠ ਜ਼ਿਲ੍ਹੇ ਲਗਭਗ ਕਹਿ ਲਓ ਕਿ ਪੰਜਾਬ ਦੀ ਜੇ ਆਪਾਂ ਵਸੋਂ ਦੇਖੀਏ ਤਾਂ ਉਹਦਾ ਇੱਕ ਬਹੁਤ ਵੱਡਾ ਹਿੱਸਾ ਇਹਦੀ ਜ਼ਦ 'ਚ ਆ ਗਿਆ, ਮਾਰ 'ਚ ਆ ਗਿਆ। ਹਰੀਕੇ ਹੈੱਡ ਤੋਂ ਅੱਜ ਇਹਨਾਂ ਨੇ ਸ਼ਾਇਦ 1,70,000 ਕਿਊਸਿਕ ਪਾਣੀ ਛੱਡਣਾ ਹੈ। ਤੇ ਹੋ ਸਕਦਾ ਹੈ ਕਿ ਇਹ ਜਿਹੜੀ ਇਹਨਾਂ ਦੀ ਮਾਤਰਾ ਹੈ ਉਹ ਢਾਈ ਤੇ ਵੀ ਚਲੇ ਜਾਵੇ।
ਜੀ।
ਤੇ ਫਾਜ਼ਿਲਕਾ ਦੇ ਵਿੱਚ ਅਲਰਟ ਹੈ ਇਸ ਵੇਲੇ।
ਮਤਲਬ ਉਹ ਪਾਣੀ ਤੇ ਘੁੰਮ ਕੇ ਅਖੀਰ ਤੇ ਇੱਥੇ ਹੀ ਆਉਣਾ ਨਾ।
ਇੱਥੇ ਹੀ ਹੋਣਾ, ਮਾਲਵੇ ਦੇ ਵਿੱਚ ਇਹ ਜਿਹੜੇ ਪਿੰਡ।
ਤਾਂ ਬਿਲਕੁਲ ਮਤਲਬ ਕਿ ਪ੍ਰਸ਼ਾਸਨ ਹੁਣ ਇਸ ਗੱਲ ਨੂੰ ਮੰਨਣ ਲੱਗ ਪਿਆ ਕਿ ਸਥਿਤੀ ਜਿਹੜੀ ਹੈ ਉਹ ਬੜੀ ਭਿਆਨਕ, ਬੜੀ ਤਰਾਸਦਿਕ ਬਣਦੀ ਨਜ਼ਰ ਆ ਰਹੀ ਹੈ। ਹੁਣ ਕਿੰਨਾ ਨੁਕਸਾਨ ਹੁੰਦਾ ਹੈ। ਹੁਣ ਉਹ ਕਿੱਲੇ ਕੁੱਲੇ ਛੱਡ ਦਈਏ ਕਿ ਬਈ ਇੰਨੇ ਹਜ਼ਾਰ ਨੁਕਸਾਨਿਆ ਗਿਆ, ਇੰਨੇ ਹਜ਼ਾਰ ਨੁਕਸਾਨਿਆ ਗਿਆ। ਹੁਣ ਤੇ ਇਹ ਵੇਖਣ ਦੀ ਜ਼ਰੂਰਤ ਹੈ ਕਿ ਇਹ ਜਿਹੜੀ ਕੁਦਰਤੀ ਬਿਪਤਾ ਸਾਡੇ ਗਲ ਪਈ ਆ, ਕਦੋਂ ਸ਼ਾਂਤ ਹੁੰਦੀ ਆ, ਕਦੋਂ ਸ਼ਾਂਤ ਹੁੰਦੀ ਆ, ਫਿਰ ਉਸ ਤੋਂ ਬਾਅਦ ਨੁਕਸਾਨ ਦਾ ਜਾਇਜ਼ਾ ਲਿਆ ਜਾ ਸਕਦਾ ਕਿ ਕਿੰਨਾ ਨੁਕਸਾਨ ਹੋਇਆ।
ਜੀ।
ਪਰ ਇੱਕ ਵਾਰੀ ਫਿਰ ਜਿਹੜੇ ਸਾਡੇ ਪ੍ਰਬੰਧ ਆ, ਉਹ ਇੰਤਜ਼ਾਮ ਸੀ ਜਿਹੜੇ, ਉਹਨਾਂ ਨੂੰ ਜ਼ੁਕਾਮ ਹੋ ਗਿਆ। ਉਹ ਤੇ ਮਤਲਬ ਕਿ ਜਿੱਦਾਂ ਕਹਿ ਲਈਏ ਨਾ ਕਿ ਕਾਗਜ਼ ਦੀ ਬੇੜੀ ਸਾਬਤ ਹੋਏ, ਹੜ੍ਹ ਗਏ ਜੀ, ਉਹਨਾਂ ਨੇ ਕੁਝ ਵੀ ਨਹੀਂ ਕੀਤਾ।
ਜੀ ਬਿਲਕੁਲ ਬਿਲਕੁਲ।
ਸੋ ਸਾਡੇ ਪ੍ਰਬੰਧ ਜਿਹੜੇ ਆ ਉਹ ਸਿਰਫ ਤੇ ਸਿਰਫ ਅਖਬਾਰੂ ਹੁੰਦੇ ਆ, ਸਿਰਫ ਤੇ ਸਿਰਫ ਮੀਡੀਆ ਦੇ ਵਿੱਚ ਇੱਕ ਥਾਂ ਬਟੋਰੂ ਹੁੰਦੇ ਆ, ਹੋਰ ਕੁਝ ਨਹੀਂ ਹੈਗਾ ਉਹਨਾਂ ਦੇ ਵਿੱਚ।
ਜੀ।
ਵੈਸੇ ਤੇ ਆਪਾਂ ਠੀਕ ਆ, ਕੁਦਰਤੀ ਵਿਪਤਾ ਜਿਹੜੀ ਆ ਕਿ ਬਈ ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ, ਪਰ ਪ੍ਰਬੰਧ ਬਹੁਤ ਵੱਡੀ ਚੀਜ਼ ਹੁੰਦੀ ਆ।
ਬਿਲਕੁਲ।
ਹੁਣ ਐਸਜੀਪੀਸੀ ਨੇ ਕੁਝ ਗੁਰੂ ਘਰਾਂ ਦੇ ਵਿੱਚ ਪ੍ਰਬੰਧ ਕੀਤੇ ਆ, ਕੁਝ ਲੋਕ, ਕੁਝ ਦਿਆਨਤਦਾਰ, ਕੁਝ ਹੋਰ ਇਸ ਤਰ੍ਹਾਂ ਦੇ ਸਮਾਜ ਸੇਵੀ ਉਹ ਅੱਗੇ ਆ ਰਹੇ ਆ। ਪਰ ਸਾਡੇ ਕੋਲ ਤੇ ਇੱਕੋ ਵੇਲੇ ਜੇ ਇਹ ਬੰਦੇ ਕੱਢ ਦਈਏ ਤੇ ਰਾਤ ਨੂੰ ਇਹਨਾਂ ਨੂੰ ਸਵਾਉਣ ਜੋਗਾ ਸਾਧਨ ਨਹੀਂ ਹੈਗਾ।
ਜੀ। ਸਾਧਨ ਨਹੀਂ, ਬਿਲਕੁਲ, ਸਾਡੇ ਕੋਲੇ ਉਸ ਤਰ੍ਹਾਂ ਦੇ ਪ੍ਰਬੰਧ ਹੀ ਨਹੀਂ ਹੈ, ਵਸੀਲੇ ਨਹੀਂ।
ਸਰ ਹਾਂਜੀ, ਜਣੇਪਾ ਵੀ ਹੋਣਾ ਹੁੰਦਾ ਔਰਤਾਂ ਨੂੰ ਜਿਹੜੀਆਂ ਪ੍ਰੈਗਨੈਂਟ ਨੇ।
ਇੱਥੇ ਵੀ ਤਾਂ ਦੋ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਏ ਨੇ।
ਦੋ ਆਏ ਨੇ, ਹੋਰ ਕਿੰਨੇ ਹੋਣਗੇ? ਕੀ ਪ੍ਰਬੰਧ ਹੈ ਉਹਦੇ ਵਾਸਤੇ ਸਾਡੇ ਕੋਲ ਫੌਰੀ ਤੌਰ ਤੇ?
ਹੋਰ ਕਿੰਨੇ ਹੋ ਜੀ।
ਇੱਥੇ ਬੱਚੇ ਆ, ਬੱਚਿਆਂ ਨੂੰ ਰਾਤ ਨੂੰ ਕਿੱਥੋਂ ਸਵਾਓਗੇ? ਮੱਛਰ ਹੈ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਬਿਜਲੀ ਸਪਲਾਈ ਵੀ ਬੰਦ ਹੋ ਜਾਣੀ ਆ ਜਾਂ ਹੋ ਗਈ ਹੋਏਗੀ।
ਜੀ। ਹੂੰ ਹੂੰ। ਆਪਣੇ ਤੇ ਪਹਿਲਾਂ ਹੀ ਹੋ ਜਾਂਦੀ ਹੈ, ਹੁਣ ਤੇ ਮਾਹੌਲ ਹੀ ਇੱਦਾਂ ਬਣ ਗਿਆ।
ਹਾਂਜੀ, ਤੇ ਬਿਲਕੁਲ ਇਹਨਾਂ ਨੂੰ ਕਿੱਥੇ ਸਵਾਉਣਾ ਕਰਨਾ ਹੈ ਜੀ?
ਹੂੰ
ਕੀ ਇੰਨੇ ਸਾਡੇ ਕੋਲ ਪੱਖੇ, ਇੰਨੀਆਂ ਮੱਛਰ ਦੀਆਂ ਦਵਾਈਆਂ ਸਾਡੇ ਕੋਲ, ਜਾਂ ਹੋਰ ਜਿਹੜੇ ਬਿਮਾਰ ਸ਼ੁਮਾਰ ਨੇ, ਉਹ ਸਾਡੇ ਕੋਲ ਸਾਰੇ ਪ੍ਰਬੰਧ ਹੈਗੇ ਨੇ ਸਰ।
ਹੂੰ। ਜੀ।
ਹੁਣ ਜੇ ਆਪਾਂ ਵੇਖੀਏ ਤੇ ਤੁਸੀਂ ਗੱਲ ਕੀਤੀ ਹੈ ਮਾਨ ਸਾਹਿਬ ਦੀ, ਮਾਨ ਸਾਹਿਬ ਉੱਥੇ ਤਾਮਿਲਨਾਡੂ ਦੇ ਵਿੱਚ, ਇੱਥੇ ਡੋਬਾ ਹੈ, ਉੱਥੇ ਡੋਸਾ ਹੈ।
ਹੂੰ।
ਉਹ ਉੱਥੇ ਤਾਮਿਲਨਾਡੂ ਦੇ ਵਿੱਚ ਸਾਊਥ ਦੇ ਵਿੱਚ ਡੋਸਾ ਖਾ ਰਹੇ, ਇੱਥੇ ਡੋਬਾ ਹੈ।
ਜੀ।
ਪੰਜਾਬ ਡੋਬਾ ਖਾ ਰਿਹਾ, ਮੁੱਖ ਮੰਤਰੀ ਸਾਡਾ ਡੋਸਾ ਖਾ ਰਿਹਾ। ਯਾਰ ਇੱਥੇ ਸੰਭਾਲੋ, ਇੱਥੇ ਕਮਾਂਡ ਕਰੋ, ਕਮਾਂਡ ਕਰੋ ਤੁਸੀਂ।
ਹੂੰ। ਬਿਲਕੁਲ, ਇੱਥੇ ਹੁਣ ਤੇ ਜ਼ਮੀਨੀ ਪੱਧਰ ਤੇ ਆ ਕੇ ਗੱਲ ਕਰਨ ਦੀ, ਕੰਮ ਕਰਨ ਦੀ ਜ਼ਰੂਰਤ ਹੈ।
ਬਿਲਕੁਲ ਦੇਖੋ, ਮੁੱਖ ਮੰਤਰੀ ਨੇ ਇਹ ਨਹੀਂ ਹੈਗਾ ਕਿ ਪਾਣੀ 'ਚ ਤਰ ਕੇ ਉੱਥੇ ਮੱਝਾਂ ਖੋਲ ਕੇ ਲਿਆਉਣੀਆਂ ਹੁੰਦੀਆਂ।
ਹੂੰ।
ਮੁੱਖ ਮੰਤਰੀ ਦਾ ਕੰਮ ਹੈ ਕਿ ਤੁਸੀਂ ਮੋਨੀਟਰਿੰਗ ਕਰੋ, ਬਿਊਰੋਕ੍ਰੇਸੀ ਨੂੰ ਖਿੱਚ ਕੇ ਰੱਖੋ, ਸਮਾਜ ਸੇਵੀਆਂ ਦਾ ਹੌਸਲਾ ਵਧਾਓ,
ਜੀ ਬਿਲਕੁਲ। ਹੂੰ। ਬਿਲਕੁਲ।
ਠੀਕ ਹੈ ਨਾ ਜੀ?
ਹੂੰ
ਨਜ਼ਰ ਆਵੇ ਕਿ ਸਾਡਾ ਮੁੱਖ ਮੰਤਰੀ ਜਿਹੜਾ ਜੀ ਉਹ ਆਪਣੇ ਲੋਕਾਂ ਦੇ ਨਾਲ ਖਲੋਤਾ ਹੈ। ਕੀ ਆ ਆਖੇ ਜੀ ਸਕੂਲਾਂ ਦੇ ਵਿੱਚ ਆਪਾਂ ਨਾਸ਼ਤਾ ਸ਼ੁਰੂ ਕਰਾਂਗੇ, ਤੇ ਉਹ ਤੇ ਤੁਸੀਂ ਆਪਣੇ ਪੱਧਰ ਤੇ ਸ਼ੁਰੂ ਕਰ ਦਿਓ।
ਹੂੰ
ਕੀ ਇੱਥੇ ਇਡਲੀ ਖਵਾਓਗੇ ਜਵਾਕਾਂ ਨੂੰ?
ਹੂੰ।
ਅਸੀਂ ਤੇ ਆਪਦੇ ਹਿਸਾਬ ਨਾਲ ਦੇਣਾ ਜੋ ਵੀ ਦੇਣਾ, ਤੇ ਤੁਸੀਂ ਆਪਣੇ ਪੱਧਰ ਤੇ ਸ਼ੁਰੂ ਕਰ ਸਕਦੇ ਸੀ। ਅੱਛਾ, ਉੱਥੇ ਵੋਟਾਂ ਨੇ 8-9 ਮਹੀਨਿਆਂ ਤੱਕ, ਹੈਲੀਕਾਪਟਰ ਨਹੀਂ ਸੀ ਜਾਂਦਾ, ਹੈਲੀਕਾਪਟਰ ਨਹੀਂ ਸੀ ਜਾਂਦਾ, ਇੰਨੇ ਬਹਾਨੇ ਉੱਥੇ ਪਹੁੰਚ ਗਿਆ।
ਜੀ। ਰੌਲਾ ਤੇ ਸਾਰਾ ਵੋਟਾਂ ਦਾ ਪੈਂਦਾ।
ਤਾਂ ਕਹਿਣ ਦਾ ਮਤਲਬ ਇਹ ਹੈ ਜਨਾਬ ਕਿ ਦੇਖੋ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਇਹ ਹਾਲਾਤ ਇੱਥੇ ਥੰਮੀ ਦੇ ਨਜ਼ਰ ਨਹੀਂ ਆਉਂਦੇ। ਹੁਣ ਇੱਕ ਮੈਨੂੰ ਡਾਟਾ ਪ੍ਰਾਪਤ ਹੋਇਆ, ਮੈਂ ਉਹ ਗੁਜ਼ਾਰਿਸ਼ ਵੀ ਕੀਤੀ ਸੀ ਟੈਕਨੀਕਲ ਟੀਮ ਨੂੰ ਕਿ ਜੇ ਮੈਨੂੰ ਕੋਈ ਪ੍ਰਿੰਟ ਆਊਟ ਮਿਲ ਜਾਵੇ ਤਾਂ ਬਿਹਤਰ ਹੈ। ਚਲੋ ਮੈਂ ਫਿਰ ਵੀ ਸਾਂਝਾ ਕਰਦਾ ਤੁਹਾਡੇ ਨਾਲ ਕਿ ਦੇਖੋ ਹਾਲਾਤ ਕਿਸ ਤਰ੍ਹਾਂ ਦੇ ਆ। ਗੱਲ ਇਹ ਆ ਕਿ ਅਸਲ ਦੇ ਵਿੱਚ ਜੇ ਇਸ ਵੇਲੇ ਦੀ ਸੂਰਤ ਹਾਲ ਦੇਖੀਏ ਕਿ ਬਹੁਤ ਜਲਦੀ ਕਹਿੰਦੇ ਕਿ ਵਾਟਰ ਲੈਵਲ ਜਿਹੜਾ ਪੌਂਗ ਡੈਮ ਦਾ, ਉਹ 1400 ਫੀਟ ਮਾਰਕ ਤੇ ਚਲਾ ਜਾਏਗਾ। ਠੀਕ ਹੈ। ਇਹਦੇ ਨਾਲ ਕੀ ਆ ਕਿ ਜਿਵੇਂ ਹੁਣ ਮੰਨ ਲਓ 1390 ਫੀਟ ਤੇ ਜਾਂਦਾ ਤਾਂ 75,000 ਕਿਊਸਕ ਪਾਣੀ ਜਿਹੜਾ ਹੈ ਉਹ ਰਿਲੀਜ਼ ਕਰਨਾ ਪਵੇਗਾ। ਜੀ। ਠੀਕ ਹੈ ਜੀ। ਤੇ ਜੇ ਇਹ ਤੋਂ ਅੱਗੇ ਆਪਾਂ ਵੇਖੀਏ, ਜੇ 1390 ਤੋਂ ਵੱਧਦਾ 85,000 ਕਿਊਸਿਕ, 91 ਫੀਟ ਤੇ ਹੋ ਗਿਆ। ਤੇ ਜੇ 92 ਤੇ ਹੋ ਗਿਆ 90,000 ਕਿਊਸਿਕ। ਠੀਕ ਹੈ ਜੀ। 93 ਤੇ 95,000 ਕਿਊਸਿਕ। ਜੇ ਉਹ 94 ਤੇ ਪਹੁੰਚਦਾ, 1394 ਤੇ 1,10,000। ਠੀਕ ਹੈ ਜੀ, ਜੇ ਆਪਾਂ ਕਿਊਸਿਕ ਦੇ ਹਿਸਾਬ ਨਾਲ ਦੇਖੀਏ। ਫਿਰ ਜੇ 1396 ਤੇ ਪਹੁੰਚਦਾ ਤਾਂ 1,20,000 ਕਿਊਸਿਕ ਪਾਣੀ ਰਿਲੀਜ਼ ਕਰਨਾ ਪਏਗਾ। ਠੀਕ ਹੈ ਜੀ। 97 ਤੇ ਜਾਂਦਾ, 1397 ਤੇ 1,30,000 ਕਿਊਸਿਕ ਜਿਹੜਾ ਹੈ ਉਹ ਪਾਣੀ ਛੱਡਣਾ ਪਏਗਾ। ਠੀਕ ਹੈ ਜੀ। 98 ਤੇ ਜਾਂਦਾ ਹੈ ਤਾਂ 1,50,000 ਕਿਊਸਿਕ ਪਾਣੀ ਛੱਡਣਾ ਪਏਗਾ ਇੱਕੋ ਵਾਰੀ। ਠੀਕ ਹੈ ਜੀ। ਜੇ 1400 ਫੀਟ ਤੇ ਜਾਂਦਾ ਹੈ ਜੀ, ਤਾਂ ਫਿਰ ਤੁਸੀਂ ਹਿਸਾਬ ਲਾ ਲਓ 1,70,000 ਕਿਊਸਿਕ ਪਾਣੀ ਰਿਲੀਜ਼ ਕਰਨਾ ਪਵੇਗਾ।
ਤੇ ਇੰਨੀ ਸਮਰੱਥਾ ਹੁਣ ਕਿੱਥੇ ਹੈ ਸਾਡੇ ਖੇਤਾਂ ਦੀ? ਸਾਡੇ ਪੰਜਾਬ ਦੀ ਸਮਰੱਥਾ ਨਹੀਂ ਹੈ।
ਹਾਂਜੀ, ਤੁਸੀਂ ਵੇਖ ਲਓ ਸਰ, ਆਹ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਡਾਟਾ ਜਿਹੜਾ ਹੈ ਉਹ ਕੱਢ ਕੇ ਦੇ ਦਿੱਤਾ ਹੈ ਕਿ ਇਹ ਜਲਦੀ, ਜਿਵੇਂ ਹੁਣ ਆਪਾਂ ਗੱਲ ਕਰਦੇ ਹੀ ਪਏ ਹਾਂ ਕਿ ਹਾਲੇ ਜਿਹੜਾ ਇੱਕ ਤੇ ਇਹ ਆ ਰਿਹਾ ਅਪਡੇਟ ਕਿ ਅਗਸਤ ਦੇ ਆਖਰੀ ਦਿਨ ਜਾਂ ਆਖਰੀ ਦਿਨਾਂ 'ਚ ਤੇ ਸਤੰਬਰ ਦੇ ਸਟਾਰਟਿੰਗ 'ਚ।
ਜੀ।